ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਮਾ ਬੁਟੀਕ ਤੇ ਤੁਹਾਡਾ ਸਵਾਗਤ ਹੈ। ਕਾਟਨ ਦੇ ਸੂਟ ਗਰਮੀਆਂ ਵਾਲੇ ਲੈ ਕੇ ਆਏ ਆ ਦੁਪੱਟਿਆਂ ਦੇ ਨਾਲ, ਤੇ ਸਾਡੀ ਵੀਡੀਓ ਦੇਖਿਓ, ਲਾਈਕ, ਸ਼ੇਅਰ, ਕਮੈਂਟ ਕਰਿਓ। ਆਹ ਸਾਡੀ ਵੀਡੀਓ ਦਾ ਪਹਿਲਾ ਸੂਟ ਆ। ਸੂਟ ਪਿਓਰ ਕਾਟਨ ਦਾ ਆ, ਵੱਡੇ ਵਰ ਦਾ, 3.5 ਮੀਟਰ ਕੱਟ ਆ। ਪਿਓਰ ਕਾਟਨ ਆ, 100% ਪਿਓਰ ਕਾਟਨ ਆ ਤੇ ਵੱਡੇ ਵਰ ਦਾ ਆ, 3.5 ਮੀਟਰ ਕੱਟ ਆ। ਇਹਦੇ ਨਾਲ ਜਿਹੜਾ ਦੁਪੱਟਾ ਆ, ਉਹ ਬਹੁਤ ਵਧੀਆ ਆ। ਡਿਜ਼ਾਈਨਰ ਦੁਪੱਟਾ ਤਿਆਰ ਕੀਤਾ, ਲੰਬਾ ਚੌੜਾ ਆ। ਵਿੱਚ ਸੂਟ ਦੀ ਕਟਿੰਗ ਕਰਕੇ ਪੈਚ ਵਰਕ ਕੀਤਾ ਹੋਇਆ ਹੈ। ਅਗਲਾ ਸੂਟ ਹੈਗਾ, ਬਰੀਕ ਬਰੀਕ ਛੋਟੀ ਛੋਟੀ ਬੂਟੀ ਆ ਤੇ ਘੇਰੇ ਤੇ ਸਮੋਸਾ ਲੈਸ ਲੱਗੀ ਆ। ਇਹ ਵੀ ਪਿਓਰ ਕਾਟਨ ਆ। ਇਹਦੀ ਵੀ ਕੱਟ 3.5 ਮੀਟਰ ਹੀ ਆ, ਵੱਡੇ ਵਰ ਦਾ ਆ। ਤੇ ਇਹਦੇ ਨਾਲ ਵੀ ਜਿਹੜਾ ਦੁਪੱਟਾ ਹੈ, ਦੁਪੱਟਾ ਬਹੁਤ ਵਧੀਆ ਡਿਜ਼ਾਈਨਰ ਤਿਆਰ ਕੀਤਾ ਆ ਦੁਪੱਟਾ ਵੀ। ਦੁਪੱਟੇ ਦੀ ਲੁੱਕ ਕੁਛ ਇਸ ਤਰ੍ਹਾਂ, ਪੈਚ ਵਰਕ ਕੀਤਾ ਆ। ਅਗਲਾ ਸੂਟ ਮੈਚਿੰਗ ਹੈ ਕਾਟਨ ਦਾ, ਇਹ ਵੀ ਪਿਓਰ ਕਾਟਨ ਆ, ਮੈਚਿੰਗ ਸੂਟ ਆ। ਕਾਟਨ ਦਾ ਜੈਂਪਰ ਹੈ 2.5 ਮੀਟਰ ਪ੍ਰਿੰਟਡ ਤੇ ਸਲਵਾਰ ਦੇ ਪੌਂਚਿਆਂ ਤੇ ਵਰਕ ਆ। ਤੇ ਇਹਦਾ ਦੁਪੱਟਾ ਜਿਹੜਾ, ਦੁਪੱਟਾ ਇਹਦਾ ਵੀ ਬਹੁਤ ਵਧੀਆ ਆ, ਦੁਪੱਟੇ ਦੀ ਲੁੱਕ ਬਹੁਤ ਵਧੀਆ ਆ। ਇਹਦੇ ਦੁਪੱਟੇ ਦੀ ਵੀ ਲੁੱਕ ਬਹੁਤ ਵਧੀਆ ਆ, ਫਲਾਵਰ ਆ ਵਿੱਚ। ਅਗਲਾ ਸੂਟ ਵੀ ਪਿਓਰ ਕਾਟਨ ਦਾ ਹੀ ਆ, ਪ੍ਰਿੰਟਡ ਜੈਂਪਰ ਆ, ਫਲਾਵਰ ਆ ਜੈਂਪਰ ਦੇ ਵਿੱਚ ਤੇ ਸਲਵਾਰ ਦੇ ਉੱਤੇ ਪੌਂਚਾ ਵਰਕ ਆ ਸਲਵਾਰ ਦਾ। ਬਹੁਤ ਵਧੀਆ ਲੁੱਕ ਆ ਸੂਟ ਦੀ। ਪਿਓਰ ਕਾਟਨ ਸਲਵਾਰ ਤੇ ਪਿਓਰ ਕਾਟਨ ਹੀ ਜੈਂਪਰ ਆ ਤੇ ਦੁਪੱਟਾ ਵੀ ਇਹਦੇ ਨਾਲ ਡਿਜ਼ਾਈਨਰ ਫਲਾਵਰ ਵਾਲਾ ਕਟਵਰਕ ਕੀਤਾ, ਚਾਰ ਚੁਫੇਰੇ, ਚਾਰ ਚੁਫੇਰੇ ਕਟਵਰਕ ਆ। ਸੂਟ ਵੀ ਪ੍ਰਿੰਟਡ ਜੈਂਪਰ ਆ ਤੇ ਇਹਦੇ ਨਾਲ ਪੌਂਚਾ ਵਰਕ ਸਲਵਾਰ ਤੇ ਕੰਮ ਆ। ਪਿਓਰ ਕਾਟਨ ਆ, ਪਿਓਰ ਕਾਟਨ ਬਹੁਤ ਵਧੀਆ ਆ। ਜੈਂਪਰ ਦਾ ਕੱਪੜਾ ਜਿਹੜਾ ਬਹੁਤ ਵਧੀਆ ਆ ਤੇ ਸਲਵਾਰ ਵੀ ਬਹੁਤ ਵਧੀਆ ਪਿਓਰ ਕਾਟਨ ਆ। ਇਹਦੇ ਨਾਲ ਵੀ ਦੁਪੱਟਾ ਜਿਹੜਾ ਆ, ਉਹ ਰੈਡੀ ਕੀਤਾ ਆ।
ਚਲੋ।
ਆਹ ਸੂਟ ਹੈਗੇ ਆ ਸਾਡੇ ਹੁਣ ਚਿਕਨ ਦੀ ਸਲਵਾਰ ਆ ਇਹਨਾਂ ਦੇ ਨਾਲ ਇਹ ਪ੍ਰਿੰਟਡ ਜੈਂਪਰ ਆ, ਕਾਟਨ, ਪਿਓਰ ਕਾਟਨ ਆ। ਬਹੁਤ ਵਧੀਆ ਫਲਾਵਰ ਆ ਬਲੈਕ ਦੇ ਉੱਪਰ। ਤੇ ਸਲਵਾਰ ਜਿਹੜੀ ਹੈ ਪੂਰੀ ਤੇ ਚਿਕਨ ਵਰਕ ਆ। ਬਹੁਤ ਵਧੀਆ ਸਲਵਾਰ ਦਾ ਕੱਪੜਾ ਜਿਹੜਾ ਬਹੁਤ ਵਧੀਆ ਆ, ਬਹੁਤ ਯਾਨੀ ਕਿ ਮੁਲਾਇਮ ਆ, ਬਹੁਤ ਮੁਲਾਇਮ ਕੱਪੜਾ ਆ ਸਲਵਾਰ ਦਾ। ਕਾਟਨ ਦਾ ਹੀ ਆ, ਪਿਓਰ ਕਾਟਨ ਦਾ ਜੈਂਪਰ ਆ। ਨੇਵੀ ਬਲੂ ਤੇ ਛੋਟਾ ਛੋਟਾ ਵਾਈਟ ਦੀ ਆ ਬੂਟੀ, ਛੋਟੀ ਛੋਟੀ ਵਾਈਟ ਦੀ ਬੂਟੀ, ਪਿਓਰ ਕਾਟਨ ਆ ਜੈਂਪਰ ਦਾ ਕੱਪੜਾ। ਤੇ ਜਿਹੜੀ ਸਲਵਾਰ ਆ, ਸਲਵਾਰ ਇਹਦੇ ਨਾਲ ਵਿੱਚ ਚਿਕਨ ਵਰਕ ਆ। ਸਲਵਾਰ ਦਾ ਕੱਪੜਾ ਬਹੁਤ ਵਧੀਆ ਆ, ਬਹੁਤ ਮੁਲਾਇਮ ਕੱਪੜਾ ਆ ਸਲਵਾਰ ਦਾ।
ਅਗਲਾ ਸੂਟ ਵੀ ਪਿਓਰ ਕਾਟਨ ਦਾ ਆ, ਜੈਂਪਰ ਫਲਾਵਰ ਵਾਲਾ ਆ, ਨੇਵੀ ਬਲੂ ਤੇ ਵਾਈਟ ਫਲਾਵਰ ਆ। ਬਹੁਤ ਵਧੀਆ ਕੱਪੜਾ, ਬਹੁਤ ਵਧੀਆ ਆ, ਪਿਓਰ ਕਾਟਨ ਆ, ਕੱਪੜੇ ਦੀ ਪੂਰੀ ਗਾਰੰਟੀ ਆ। ਬਹੁਤ ਵਧੀਆ ਸੂਟ ਆ ਤੇ ਚਿਕਨ ਦੀ ਸਲਵਾਰ ਆ ਇਹਦੇ ਨਾਲ ਵੀ। ਇਹਦੇ ਨਾਲ ਵੀ ਪੂਰਾ ਚਿਕਨ ਵਰਕ ਹੋਇਆ ਹੈ ਸਲਵਾਰ ਤੇ। ਬਹੁਤ ਸੋਹਣਾ ਆ, ਬਹੁਤ ਵਧੀਆ ਸਲਵਾਰ ਆ। ਸਲਵਾਰ ਦਾ ਕੱਪੜਾ ਬਹੁਤ ਵਧੀਆ ਸੌਫਟ ਆ। ਅਗਲਾ ਸੂਟ ਵੀ ਪਿਓਰ ਕਾਟਨ ਦਾ ਆ ਤੇ ਗਲ ਤੱਕ ਇਹਦੇ ਲੈਸ ਲੱਗੀ ਆ। ਦੋ ਪੈਨਲ ਲੈਸ ਦੇ ਉੱਪਰ ਤੱਕ ਆਉਂਦੇ ਆ ਤੇ ਘੇਰੇ ਤੇ ਇਹਦੇ ਥੱਲੇ ਵੀ ਲੈਸ ਲੱਗੀ ਆ, ਘੇਰੇ ਤੇ ਵੀ ਲੈਸ ਲੱਗੀ ਆ। ਘੇਰਾ 26 27 ਆਰਾਮ ਨਾਲ ਬਣ ਜਾਣਾ। ਤੇ ਆਹ ਜਿਹੜੀ ਵਿੱਚ ਲੈਸ ਲੱਗੀ ਆ, ਇਹ ਵੀ ਬਹੁਤ ਵਧੀਆ ਆ, ਛੋਟੀ ਛੋਟੀ ਬੂਟੀ ਵਾਲਾ ਆ, ਕਾਟਨ, ਪਿਓਰ ਕਾਟਨ ਆ। ਤੇ ਦੁਪੱਟਾ ਜਿਹੜਾ ਹੈ, ਦੁਪੱਟਾ ਹੈਗਾ ਆ ਪਿਓਰ ਦਾ ਦੁਪੱਟਾ, ਚਾਰ ਚਾਰ ਚੁਫੇਰੇ ਇਹਦੇ ਲੈਸ ਲੱਗੀ ਆ, ਲੰਬਾ ਚੌੜਾ ਦੁਪੱਟਾ ਆ। ਕੋਈ ਨਹੀਂ ਇਦਾਂ ਦੀ ਗੱਲ ਪਈ ਦੁਪੱਟਾ ਛੋਟਾ, 2.5 ਮੀਟਰ ਆ, 2.5 ਮੀਟਰ ਦੁਪੱਟੇ ਦੀ ਕੱਟ ਆ। ਹਾਂਜੀ, ਪਹਿਲਾਂ ਵੀ ਤੁਸੀਂ ਸਾਡੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਆ ਤੇ ਗਾਂਹ ਵੀ ਆਸ ਕਰਦੇ ਆ ਕਿ ਤੁਸੀਂ ਸਾਡੀ ਵੀਡੀਓ ਨੂੰ ਪਿਆਰ ਦਿਓਗੇ। ਤੇ ਜੇ ਤੁਸੀਂ ਨਵੇਂ ਚੈਨਲ ਤੇ ਬਣੇ ਆ ਤਾਂ ਸਬਸਕ੍ਰਾਈਬ ਕਰ ਲਿਓ ਸਾਡਾ ਚੈਨਲ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।